ਹੈਲੋ ਫਰੈਂਡ, ਸਵਾਗਤ ਹੈ ਤੁਹਾਡਾ ਮੇਰੇ YouTube channel ਜਿਸ ਦਾ ਨਾਮ ਹੈ Anu Viru Kapoor। ਤੇ ਅੱਜ ਦੀ ਸਾਡੀ ਸ਼ੁਰੂਆਤ ਹੋਈ ਹੈ, ਨਹਾ ਕੇ ਅਸੀਂ ਹੋ ਗਏ ਹਾਂ ਫ੍ਰੀ ਤੇ ਹੁਣ ਬਸ ਲੱਗਿਆ ਕੇਸ਼ਵ ਜੀ ਨੂੰ ਉਠਾਉਣ, ਫਿਰ ਉਹਨਾਂ ਨੂੰ ਨਵਾਵਾਂਗੇ। ਨਵਾ ਕੇ ਫਿਰ ਤੁਹਾਨੂੰ ਮਿਲਦੇ ਹਾਂ ਥੋੜੀ ਦੇਰ ਬਾਅਦ ਤੇ ਬਣੇ ਰਹੀਓ ਵਲੌਗ ਨਾਲ। ਅੱਜ ਸਾਰਾ ਦਿਨ ਕੰਟੀਨਿਊ ਚੱਲੇਗਾ ਵਲੌਗ ਕਿਉਂਕਿ <coughs> ਸੌਰੀ, ਸੁਨੀਤਾ ਦੀਦੀ ਨੇ ਦਿੱਤੀ ਬਹੁਤ ਜ਼ਿਆਦਾ ਸਾਨੂੰ ਹਿੰਮਤ। ਹੁਣ ਤੁਹਾਨੂੰ ਰੋਜ਼ ਵਲੌਗ ਮਿਲਣਗੇ, ਰੋਜ਼ ਦੀ ਰੂਟੀਨ। ਤੇ ਮਿਲਦੇ ਆ ਤੁਹਾਨੂੰ ਦੁਬਾਰਾ ਤੇ ਬਣੇ ਰਹਿਣਾ ਮੇਰੇ ਚੈਨਲ ਦੇ ਨਾਲ। ਇੱਧਰ ਮੇਰੇ ਕੇਸ਼ਵ ਜੀ ਸੁੱਤੇ ਹੋਏ ਨੇ ਤੇ ਇਹਨਾਂ ਨੂੰ ਹੁਣ ਅਸੀਂ ਉਠਾਉਂਦੇ ਹਾਂ। ਕੇਸ਼ਵ ਜੀ, ਰਾਧੇ ਰਾਧੇ, ਰਾਧੇ ਰਾਧੇ ਕੇਸ਼ਵ ਜੀ। ਉੱਠੋ ਮੇਰਾ ਬੱਚਾ, ਛੋਨਾ ਚੋਨੀ ਬੱਚੀ, ਮੇਰਾ ਲਾਡੂ, ਉੱਠ ਜੋ, ਉੱਠ ਜੋ ਮੇਰਾ ਬੱਚਾ, ਉੱਠ ਜੋ ਮੇਰਾ ਲਾਲ, ਮੇਰਾ ਮੱਖਣਾ ਦਾ ਪੇਰਾ, ਉੱਠ ਜੇ, ਉੱਠ ਜੇ, ਉੱਠ ਜੇ ਜਾ। ਗੁੱਡ ਮਾਰਨਿੰਗ, ਗੁੱਡ ਮਾਰਨਿੰਗ। ਆਜੋ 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 ਮੇਰਾ ਬੱਚਾ, ਮੇਰਾ ਚੋਨੂ, ਮੇਰਾ ਨੱਡੂ। ਇੱਥੇ ਲਿਆ ਸਾਡੇ ਕੇਸ਼ਵ ਜੀ ਨੇ ਨਹਾ, ਦੇਖਿਓ ਹਨਾ, ਤੇ ਇਹਨਾਂ ਵਾਸਤੇ ਕੱਢ ਲਏ ਕਾਟਨ ਦੇ ਕੱਪੜੇ, ਨਾਲ ਕੱਢ ਲਈ ਜੁਐਲਰੀ ਤੇ ਇਹ ਬੜੀ ਸੋਹਣੀ ਹੈ ਨਾਲ ਬੰਸਰੀ। ਤੇ ਰੈਡੀ ਕਰਕੇ ਤੁਹਾਨੂੰ ਦਿਖਾਉਂਦੇ ਹਾਂ ਆਪਣੇ ਕੇਸ਼ਵ ਜੀ ਤੇ ਮਿਲਦੇ ਆ ਤੁਹਾਨੂੰ ਦੁਬਾਰਾ ਤੇ ਵਲੋਗ ਨਾਲ ਬਣੇ ਰਹਿਣਾ। ਤੇ ਸਫਾਈ ਸਫੂਈ ਕਰਕੇ ਹੋ ਗਏ ਅਸੀਂ ਵਿਹਲੇ, ਘਰ ਹੋ ਗਿਆ ਸਾਰਾ ਸਾਫ਼ ਤੇ ਆ ਦੋਨੋਂ ਭੈਣ ਭਰਾ ਦੇਖਦੇ ਪਏ ਨੇ ਆਪਣੀ ਵੀਡੀਓ ਦੋਨੋਂ ਜਣੇ। ਇਹ ਪੇਪਰ ਦੇ ਕੇ ਆ ਗਈ ਹੋਈ ਮੈਡਮ ਤੇ ਇੱਥੇ ਸਾਡੀ ਜਾਗੀ ਜੋਤ ਤੇ ਮਾਤਾ ਜੀ ਦੇਖੋ ਕਿੰਨੇ ਸੋਹਣੇ ਲੱਗਦੇ ਪਏ ਤੇ ਮੇਰੇ ਕੇਸ਼ਵ ਜੀ ਦੇਖੋ ਨਾਲ ਬੈਠੇ ਹੋਏ ਨੇ। ਤੇ ਕਿਚਨ ਦਾ ਕੰਮ ਹੋ ਗਿਆ ਸ਼ੁਰੂ। ਬਾਕੀ ਅਸੀਂ ਹਜੇ ਬਣਾਉਣੀ ਰੋਟੀ, ਰੋਟੀ ਅਸੀਂ ਬਣਾਈ ਨਹੀਂ ਤੇ ਟਾਈਮ ਹੋ ਗਿਆ ਪੌਣੇ ਗਿਆਰਾਂ ਹੋ ਗਏ। ਤੇ ਬਣੇ ਰਹੀਓ ਵਲੌਗ ਦੇ ਨਾਲ ਤੇ ਇਹ ਸਾਰਾ ਦਿਨ ਕੰਟੀਨਿਊ ਚੱਲੇਗਾ ਵਲੌਗ ਤੇ ਐਦਾਂ ਹੀ ਕੰਟੀਨਿਊ ਚੱਲਣਗੇ ਵਲੌਗ ਤੇ ਸਪੋਰਟ ਜ਼ਰੂਰ ਕਰੋ ਕਿਉਂਕਿ ਅਸੀਂ ਤੁਹਾਡੇ ਨਾਲ ਹੀ ਹਾਂ। ਤੇ ਮਿਲਦੇ ਹਾਂ ਤੁਹਾਨੂੰ। ਕੇਸ਼ਵ ਜੀ ਨੂੰ ਨਵਾ ਕੇ ਕਰ ਦਿੱਤਾ ਅਸੀਂ ਰੈਡੀ ਤੇ ਇੱਧਰ ਅਸੀਂ ਮਾਂ ਪੁੱਤ ਪੀਂਦੇ ਪਏ ਦੋਨੋਂ ਚਾਹ। ਤੇ ਚੈੱਕ ਕਰੋ ਮੇਰੇ ਕੇਸ਼ਵ ਜੀ। ਹੂੰ ਲੋ ਜੀ, ਇੱਥੇ ਲੈ ਲਿਆ ਸੀ ਕੱਦੂ ਤੇ ਇਹਨੂੰ ਅਸੀਂ ਅੱਜ ਬਣਾਵਾਂਗੇ। ਅਸੀਂ ਖਾਂਦੇ ਤਾਂ ਹੈ ਨਹੀਂ ਪਰ ਤਾਂ ਵੀ ਬਣਾਵਾਂਗੇ। ਕਹਿੰਦੇ ਅੱਜ ਆਪ ਹੀ ਕਿਹਾ ਕਿ ਕੱਦੂ ਬਣਾਉਣਾ ਤੇ ਅੱਜ ਬਣਾਵਾਂਗੇ ਅਸੀਂ ਕੱਦੂ। ਤੇ ਇਹ ਮੇਰਾ ਬਹੁਤ ਸੋਹਣਾ ਓਨੀਅਨ ਕਰਨ ਵਾਲਾ ਦਾ, ਜੋ ਮਰਜ਼ੀ ਕਰੋ, ਓਨੀਅਨ ਕਰੋ, ਮੈਂ ਵੀ ਕਰ ਲੈਣਾ, ਸੌਖਾ ਕੰਮ ਹੈ। ਤੇ ਦੇਖ ਲਓ ਜ਼ਰੂਰ।
ਸਭ ਤੋਂ ਪਹਿਲਾਂ ਆਏਗਾ ਇਹਦੇ ਵਿੱਚ ਜੀ ਮੇਥਰੇ। ਮੇਥਰੇ ਤੋਂ ਬਾਅਦ ਨਾਲ ਹੀ ਪਾਵਾਂਗੇ ਅਸੀਂ ਜੀਰਾ। ਤੇ ਜੀਰੇ ਤੋਂ ਬਾਅਦ ਅਸੀਂ ਪਾਵਾਂਗੇ ਪਿਆਜ਼। ਤੇ ਇੱਧਰ ਹੈ ਕੇਸ਼ਵ ਜੀ ਦੇ ਕੱਟ ਕੇ ਰੱਖੇ ਹੋਏ ਨੇ, ਇਹਨੂੰ ਲਾਵਾਂਗੇ ਬਿਨਾਂ ਪਿਆਜ਼ਾਂ ਤੋਂ ਬਾਅਦ ਚੋਂ ਤੜਕਾ। ਆਪਣਾ ਪੇਠਾ ਤੇ ਨਾਲ ਟਮਾਟਰ। ਤੇ ਇੱਧਰ ਹੁੰਦੇ ਨੇ ਸਾਡੇ। ਤੇ ਇਹਨੂੰ ਕਰਨਾ ਸੀ ਗੋਲਡਨ ਬਰਾਊਨ, ਫਿਰ ਇਹਦੇ ਵਿੱਚ ਪਾਵਾਂਗੇ ਅਸੀਂ ਟਮਾਟਰ। ਤੇ ਇਹਦੇ ਵਿੱਚ ਪਾ ਦਿੱਤੇ ਹੋਏ ਮੈਂ ਸਾਰਾ ਇਹ ਜਿੱਦਾਂ ਹਰੀ ਮਿਰਚ ਪਾਈ ਹੋਈ, ਹਰੀ ਮਿਰਚ ਅਸੀਂ ਖਾਂਦੇ ਨਹੀਂ। ਮਸਾਲਾ ਪਾਇਆ ਥੋੜਾ ਜਿਹਾ ਤੇ ਪਾਈ ਅਸੀਂ ਹਲਦੀ ਤੇ ਇਹਨੂੰ ਮਿਕਸ ਕਰਦੇ ਆ। ਤੇ ਤੁਸੀਂ ਦੇਖੋ, ਇੰਨੇ ਮਸਾਲੇ ਨੇ ਤੇਲ ਛੱਡਤਾ ਹੋਇਆ, ਤਾਂ ਹੁਣ ਅਸੀਂ ਇਹਦੇ ਵਿੱਚ ਪਾਵਾਂਗੇ ਪੇਠਾ।
आलू मसाला, गरम मसाला, क्या बना रही है?
ਸਬਜੀ।
कौन सी? मैं भी बस सब्जी खानी, सब्जी का काम ही है।
ਹੂੰ।
ਛੋਲੇ ਭੇਜਤੇ ਆ, ਠਹਿਰ ਕੇ ਬਣਾ ਦਾਂਗੇ। ਰੋਟੀ ਬਣਾਣੀ ਹੈ ਅੱਜ?
ਚੱਲ।
ਅਨੂ, ਰੋਟੀ ਬਣਾਣੀ ਹੈ?
ਹੂੰ। ਤੇ ਫਾਈਨਲੀ ਬਣ ਗਈ ਸਾਡੀ ਸਬਜ਼ੀ। ਸ਼ਕਲ ਚੈੱਕ ਕਰੋ, ਬਹੁਤ ਸੋਹਣੀ ਹੈ। ਤੇ ਬਾਕੀ ਟੇਸਟ ਕਰਕੇ ਦੇਖਦੇ ਆ ਕਿੱਦਾਂ ਦੀ ਹੈ। ਤੇ ਇੱਧਰ ਬਣਦੀ ਵੀ ਸਾਡੀ ਰੋਟੀ। ਮੈਂ ਇੱਥੇ ਆਪਣਾ ਹੀ ਲਿਆਂਦੀ ਰੋਟੀ। ਰੋਟੀ ਦਾ ਦੇਖੋ ਮਾੜੀ ਜੀ, ਆ ਦੇਖੋ, ਮੈਂ ਬਣਾਇਆ ਸੀ ਇੱਦਾਂ ਕਿ ਤੁਹਾਨੂੰ ਦੱਸਿਆ ਪੇਠਾ, ਨਾਲ ਮੇਰੇ ਸਿੰਪਲ ਫੁਲਕੇ ਪਰੌਂਠੀ ਨਹੀਂ, ਨਾਲ ਲੱਸੀ, ਜਿਹਨੂੰ ਛਾਛ ਵੀ ਕਹਿੰਦੇ ਨੇ, ਜੋ ਵੀ ਕਹਿੰਦੇ ਨੇ, ਹਨਾ। ਤੇ ਇੱਕ ਤਾਂ ਮੈਂ ਉੱਧਰਲੇ ਕਮਰੇ 'ਚ ਇਸ ਕਰਕੇ ਨਹੀਂ ਗਈ ਕਿਉਂਕਿ ਉੱਧਰ ਤਿੰਨੋਂ ਪਿਓ ਧੀ ਤੇ ਪੁੱਤ ਬੈਠੇ ਨੇ, ਹਨਾ। ਤੇ ਇਹਨਾਂ ਨੇ <clears throat> ਜਿਵੇਂ ਰੋਟੀ ਖਾਣੀ, ਇਹਨਾਂ ਨੇ ਬਹੁਤ ਕਰਨਾ ਸ਼ੋਰ ਸ਼ਰਾਬਾ, ਤੇ ਉਹਦੇ ਕਰਕੇ ਮੈਂ ਇਹਨਾਂ ਨੂੰ ਕਿਹਾ ਤੁਸੀਂ ਬੈਠੋ ਉੱਧਰ, ਏਸੀ ਚੱਲਦਾ, ਰੋਟੀ ਖਾ ਕੇ ਮੈਂ ਉੱਧਰ ਜਾਵਾਂਗੇ ਬਾਅਦ ਵਿੱਚ।
ਫੜ ਯਾਰ।
ਮੇਰੇ ਉੱਤੇ ਡੋਲ ਦੋਗੇ?
ਉਹ ਚੱਕ ਲੈ ਹੁਣ, ਇਹਨਾਂ ਕੇ ਰੋਲੀ ਹੈ।
ਇੱਧਰ ਲੈਂਦੇ ਹੋਏ ਬਾਹਰ ਛੱਲੀ।
ਅੱਛਾ, ਖੱਟੇ ਵਾਲੀ ਏ। ਮੈਂ ਤੁਹਾਡੇ ਚੋਂ ਖਾ ਲਾਂਗੀ। ਹਾਂ, ਦੇਖਾਂ ਬੰਦੀ ਵੀ ਛੱਲੀ। ਪੈਸਾ ਕਿੰਨਾ ਵੇ? ਤੇ ਛੱਲੀ ਖੱਟੇ ਵਾਲੀ। ਸ਼ਾਇਦ ਹਾਂ।
ਲੱਡੂ ਵਾਸਤੇ ਆ।
ਹੂੰ ਦਸ ਰੁਪਏ ਦੇ ਉੱਤੇ। ਹਾਂਜੀ, ਤੇ ਇਹ ਸਾਡਾ ਆ ਗਿਆ ਮੀਸ਼ੋ ਤੋਂ ਪਾਰਸਲ। ਇਹ ਮੈਂ ਮੰਗਵਾਈ ਸੀ ਆਪਣੇ ਲੱਡੂ ਜੀ ਦੀਆਂ ਪੈਂਟੀਆਂ, ਛੋਟੇ ਸਾਈਜ਼, ਜ਼ੀਰੋ ਸਾਈਜ਼ ਦੀਆਂ। ਤੇ ਬਾਕੀ ਖੋਲਦੇ ਆ ਇਹਨੂੰ। ਜਿਹੜਾ ਪਾਰਸਲ ਮੈਨੂੰ ਚਾਹੀਦਾ, ਮੈਂ ਇਹਦੇ ਨਾਲ ਦੇ ਬਾਕਸ ਮੰਗਵਾਏ ਹੋਏ ਨੇ, ਉਹ ਮੇਰੇ ਹਜੇ ਤੱਕ ਆਏ ਨਹੀਂ, ਜਿਹੜੇ ਮੈਨੂੰ ਜ਼ਰੂਰੀ ਚਾਹੀਦੇ ਨੇ। ਤੇ ਚਲੋ, ਇਹ ਵੀ ਬਹੁਤ ਜ਼ਰੂਰੀ ਸੀ, ਇਹ ਜਲਦੀ ਆ ਗਿਆ ਪਾਰਸਲ। ਕਾਟਨ ਦੀ ਹੈ, ਮੈਂ ਸਟੈਚ ਸਮਝਿਆ ਸੀ। ਸਾਈਜ਼ ਬਹੁਤ ਛੋਟਾ ਮੰਗਾਇਆ ਸੀ, ਜਿਹੜਾ ਕਿ ਉਹਨਾਂ ਨੂੰ ਆ ਜਾਏ। ਤੇ ਪੈਂਟੀਆਂ ਚੈੱਕ ਕਰਵਾਉਂਦੀਆਂ, ਜਿੱਦਾਂ ਦੇ ਕੇਸ਼ਵ ਨਿੱਕੇ ਜਿੰਨੇ, ਉਦਾਂ ਦੀਆਂ ਨਿੱਕੀਆਂ ਨਿੱਕੀਆਂ ਪੈਂਟੀਆਂ ਆ, ਚੈੱਕ ਕਰੋ।
ਸਹੀ ਹੈ।
ਤੇ ਇਹਦੇ ਨਾਲ ਦੇ ਮੈਨੂੰ ਆਏ ਬਾਰਾਂ ਪੀਸ, ਬਾਰਾਂ ਪੀਸ। ਤੇ ਬਣੇ ਰਹੀਓ ਸਾਡੇ ਵਲੌਗ ਦੇ ਨਾਲ, ਤੇ ਅੱਗੋਂ ਕੰਟੀਨਿਊ ਚੱਲੇਗਾ ਵਲੌਗ ਜਿੰਨਾ ਵੀ ਟਾਈਮ ਰਹਿ ਗਿਆ ਹੈ। ਟਾਈਮ ਹੋ ਗਿਆ ਪੰਜ, ਤੇ ਕੋਈ ਗੱਲ ਨਹੀਂ, ਜਿੰਨੀ ਦੇਰ ਵੀ ਚੱਲੇਗਾ ਅਸੀਂ ਵਲੌਗ ਨੂੰ ਚਲਾਵਾਂਗੇ। ਤੇ ਮਿਲਦੇ ਆ ਤੁਹਾਨੂੰ ਫਿਰ। ਕੋਠੇ ਕੱਪੜੇ ਟਿੱਕੇ ਹੋਏ, ਬਹੁਤ ਜ਼ਿਆਦਾ ਹਵਾ ਚਲਦੀ ਪਈ ਹੈ। ਤੇ ਆਹ ਸਾਰੇ ਕੱਪੜੇ ਦੇਖੋ ਕੋਠੇ ਉੱਤੇ ਲਾਉਣ ਵਾਲੇ ਨੇ, ਹਨਾ। ਤੇ ਇਹ ਨੀਚੇ ਸਾਰੇ ਕੋਲੇ ਡਿੱਗੇ ਹੋਏ ਨੇ, ਹਵਾ ਦੇ ਨਾਲ ਕੋਲੇ ਸਾਰੇ ਡਿੱਗੇ ਹੋਏ ਨੇ। ਤੇ ਕੱਪੜੇ ਲਾਣੇ।
ਹਾਂਜੀ, ਫਾਈਨਲੀ ਅਸੀਂ ਕਰ ਲਿਆ ਹੋਇਆ ਕੋਠਾ ਸਾਫ਼, ਜਿੱਦਾਂ ਕਿ ਤੁਹਾਨੂੰ ਪਹਿਲਾਂ ਦਿਖਾਇਆ ਸੀ। ਇੱਥੇ ਕੋਲੇ ਕਾਲੇ ਬਹੁਤ ਸੁੱਟ- ਡਿੱਗੇ ਹੋਏ ਸੀ ਤੇ ਹਨੇਰੀ ਨਾਲ ਪਿਆ ਹੋਇਆ ਸੀ ਬਹੁਤ ਜ਼ਿਆਦਾ ਗੰਦ, ਤੇ ਅਸੀਂ ਕਰ ਲਿਆ ਸਾਫ਼ ਕੋਠਾ ਤੇ ਪੌੜੀਆਂ ਵੀ ਸਾਫ਼ ਕਰ ਲਈਆਂ ਹੋਈਆਂ ਨੇ ਤੇ ਨੀਚੇ ਪੈ ਗਿਆ ਹੋਇਆ ਗੰਦ। ਹੁਣ ਦੁਬਾਰਾ ਨੀਚੇ ਜਾ ਕੇ ਵੀ ਸਫਾਈ ਹੋਏਗੀ ਤੇ ਪੌੜੀਆਂ ਵੀ ਧੋ ਲਈਆਂ ਹੋਈਆਂ ਨੇ ਤੇ ਇੱਧਰ ਵੀ ਸਾਰਾ ਧੋ ਲਿਆ। ਤੇ ਟੂਟੀ ਬਹੁਤ ਜ਼ਿਆਦਾ ਤੇਜ਼ ਹੈ ਤੇ ਨੀਚੇ ਹੋਇਆ ਹੋਇਆ ਗਲੀ 'ਚ ਹੁਣ ਚਿੱਕੜ। ਹੂੰ ਨੀਚੇ ਵੀ ਕਰਨਾ ਪੈਣਾ ਕੰਮ ਜੀ। ਤੈਅ ਵੱਜ ਕੇ ਆ ਗਏ ਕੱਪੜੇ ਨੀਚੇ ਤੇ ਕੋਠੇ ਸਫਾਈ ਕਰਕੇ ਆ ਦੇਖੋ, ਨੀਚੇ ਪਿਆ ਹੋਇਆ ਬਹੁਤ ਜ਼ਿਆਦਾ ਗੰਦ। ਹੁਣ ਆਹ ਸਾਰੀ ਹੋਏਗੀ ਸਫਾਈ। ਹਾਂਜੀ ਫਰੈਂਡਸ, ਤੇ ਰੋਟੀ ਖਾ ਕੇ ਅਸੀਂ ਹੋ ਗਏ ਹਾਂ ਫ੍ਰੀ ਤੇ ਟਾਈਮ ਹੋ ਗਿਆ ਸਾਢੇ ਨੌ ਤੇ ਅੱਜ ਦੇ ਵਲੌਗ ਦੀ ਸਮਾਪਤੀ ਕਰਦੇ ਹਾਂ ਇੱਥੇ, ਐਂਡ ਕਰਦੇ ਹਾਂ ਵਲੌਗ ਦੀ ਤੇ ਕੱਲ ਮਿਲਦੇ ਹਾਂ ਇੱਕ ਨਵੇਂ ਵਲੌਗ ਦੇ ਨਾਲ। ਤੇ ਵਲੌਗ ਤੁਹਾਨੂੰ ਕਿੱਦਾਂ ਦਾ ਲੱਗਿਆ, ਲਾਈਕ, ਕਮੈਂਟ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰ ਦਿਓ ਤੇ ਚੈਨਲ ਨੂੰ ਦੋ ਬਹੁਤ ਜ਼ਿਆਦਾ ਪਿਆਰ ਤੇ ਸੋਹਣੇ ਸੋਹਣੇ ਦੋ ਕਮੈਂਟ ਤੇ ਸਪੋਰਟ ਕਰੋ ਕਿ ਅਸੀਂ ਅੱਗੇ ਵਧੀਏ। ਜਿੱਦਾਂ ਤੁਸੀਂ ਇੰਸਟਾਗ੍ਰਾਮ ਤੇ ਸਾਨੂੰ ਪਿਆਰ ਦਿੱਤਾ, ਉੱਦਾਂ ਦੋ YouTube ਤੇ ਪਿਆਰ। ਤੇ ਮਿਲਦੇ ਹਾਂ ਤੁਹਾਨੂੰ ਕੱਲ ਨਵੇਂ ਵਲੌਗ ਦੇ ਨਾਲ।